ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਅਲਸੀ ਦੀਆਂ, ਛੋਲਿਆਂ ਦੀਆਂ ਤੇ ਗੂੰਦ ਦੀਆਂ ਪਿੰਨੀਆਂ। ਤੇ ਇਹ ਜਿਹੜੀਆਂ ਪਿੰਨੀਆਂ ਆ, ਬਹੁਤ ਹੀ ਟੇਸਟੀ ਪਿੰਨੀਆਂ ਬਣਦੀਆਂ ਆ ਇਸ ਤਰ੍ਹਾਂ। ਤੇ ਦੇਖੋ ਕਿੰਨੀਆਂ ਵਧੀਆ ਪਿੰਨੀਆਂ ਬਣੀਆਂ ਆ। ਤੇ ਇਹ ਆਪਣੇ ਸਰੀਰ ਨੂੰ ਤਾਕਤ ਵੀ ਦਿੰਦੀਆਂ ਆ ਤੇ ਫਾਈਬਰ ਵੀ ਬਹੁਤ ਹੁੰਦਾ ਅਲਸੀ ਦੇ ਵਿੱਚ। ਡਰਾਈ ਫਰੂਟ ਜਿਹੜਾ ਆ ਆਪਣੇ ਸਿਹਤ ਲਈ ਕਿੰਨਾ ਸਰਦੀਆਂ ਨੂੰ ਤਾਕਤ ਦਿੰਦਾ ਆ ਤੇ ਆਪਣੇ ਸਰੀਰ ਨੂੰ ਜਿਹੜਾ ਤੰਦਰੁਸਤ ਵੀ ਰੱਖਦਾ ਆ ਤੇ ਕਈ ਬਿਮਾਰੀਆਂ ਤੋਂ ਵੀ ਜਿਹੜੀ ਅਲਸੀ ਆ ਬਚਾਉਂਦੀ ਆ ਆਪਾਂ ਨੂੰ। ਫਾਈਬਰ, ਵਿਟਾਮਿਨ ਡੀ ਵੀ ਮਿਲਦਾ ਇਹਦੇ ਵਿੱਚੋਂ, ਕੋਲੇਸਟ੍ਰੋਲ ਨੂੰ ਵੀ ਕੰਟਰੋਲ ਕਰਦਾ ਆ ਜਿਹੜੀ ਅਲਸੀ ਆ। ਤੇ ਇਸੇ ਤਰ੍ਹਾਂ ਆਪਾਂ ਜਿਹੜਾ ਆ ਪਿੰਨੀਆਂ ਬਣਾਉਂਦੇ ਆ, ਬਹੁਤ ਹੀ ਟੇਸਟੀ ਪਿੰਨੀਆਂ ਇਸ ਤਰ੍ਹਾਂ ਬਣਦੀਆਂ ਆ ਠੰਡ ਤੋਂ ਬਚਣ ਲਈ। ਆਜੋ ਆਪਾਂ ਬਣਾਉਂਦੇ ਆ ਜੀ ਅਲਸੀ ਦੀਆਂ, ਛੋਲਿਆਂ ਦੀਆਂ ਪਿੰਨੀਆਂ। ਅੱਜ ਆਪਾਂ ਬਣਾਵਾਂਗੇ ਜੀ ਪਿੰਨੀਆਂ। ਪਿੰਨੀਆਂ ਬਣਾਉਣ ਲਈ ਆਪਾਂ ਜਿਹੜਾ ਆ ਲਏ ਆ ਛੋਲੇ ਲਏ ਆ ਅੱਧਾ ਕਿਲੋ, ਕਾਲੇ ਛੋਲੇ ਆ, ਭੁੱਜੇ ਹੋਏ ਛੋਲੇ ਆਪਾਂ ਲਏ ਆ। ਸਣੇ ਛਿਲਕਾਂ ਜਿਹੜੇ ਆਪਾਂ ਇਹ ਪਾਵਾਂਗੇ ਕਿਉਂਕਿ ਇਹਨਾਂ ਵਿੱਚ ਫਾਈਬਰ ਵੀ ਹੁੰਦਾ ਆ। ਤੇ ਅੱਧਾ ਕਿਲੋ ਆਪਾਂ ਲਏ ਆ ਤੇ ਅੱਧਾ ਕਿਲੋ ਹੀ ਆਪਾਂ ਲਈ ਅਲਸੀ। ਤੇ ਅਲਸੀ, ਗੂੰਦ ਤੇ ਆਪਾਂ ਜਿਹੜੀਆਂ ਛੋਲਿਆਂ ਦੀਆਂ ਬਣਾਵਾਂਗੇ ਪਿੰਨੀਆਂ। ਤੇ ਪੰਜਾਹ ਕੁ ਗ੍ਰਾਮ ਜਿਹੜਾ ਆਪਾਂ ਗੂੰਦ ਲਿਆ ਆ ਤੇ ਇੰਨੀ ਕੁ ਆਪਾਂ ਕਮਰ ਕੱਸ ਲਈ ਆ ਪੰਜਾਹ ਗ੍ਰਾਮ। ਤੇ ਸੌਂਫ ਆ, ਮਿੱਠੀ ਸੌਂਫ, ਇਹ ਵੀ ਸੌ ਗ੍ਰਾਮ ਲਈ ਆ। ਅਜਵਾਇਣ ਆ, ਇਹ ਆਪਾਂ ਸੌ ਗ੍ਰਾਮ ਲਈ ਆ। ਤੇ ਆਪਾਂ ਕਿਸ਼ਮਿਸ਼ ਲਈ ਆ। ਇਹਨੂੰ ਹੁਣ ਆਪਾਂ ਡਰਾਈ ਫਰੂਟ ਆਪਾਂ ਬਾਅਦ ਚ ਪਾਵਾਂਗੇ। ਛੋਲਿਆਂ ਨੂੰ ਭੁੱਜੇ ਆ, ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਤੇ ਅਲਸੀ ਨੂੰ ਆਪਾਂ ਭੁੰਨਾਂਗੇ ਤੇ ਕਿਸ਼ਮਿਸ਼ ਨੂੰ ਆਪਾਂ ਧੋ ਕੇ ਧੁੱਪੇ ਸੁੱਕਣੀ ਪਾ ਦਾਂਗੇ। ਤੇ ਜਿਹੜੀ ਆਪਣੀ ਸੌਂਫ ਅਜਵਾਇਣ ਆ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਮਾੜਾ ਜਿਹਾ ਨਮੀ ਜਿਹੀ ਕੱਢ ਕੇ ਤੇ ਗ੍ਰਾਈਂਡ ਕਰ ਲਾਂਗੇ। ਤੇ ਹੁਣ ਆਪਾਂ ਅਲਸੀ ਨੂੰ ਭੁੰਨਾਂਗੇ ਪਹਿਲਾਂ। ਤੇ ਬਹੁਤ ਹੀ ਟੇਸਟੀ ਇਸ ਤਰ੍ਹਾਂ ਜਿਹੜੀਆਂ ਪਿੰਨੀਆਂ ਬਣਦੀਆਂ। ਇੱਧਰ ਹੁਣ ਆਪਾਂ ਕੜਾਹੀ ਲੈ ਲਈ ਆ ਤੇ ਗੈਸ ਨੂੰ ਔਨ ਕਰ ਲਿਆ। ਭਾਰੇ ਤਲੇ ਦੀ ਆਪਾਂ ਕੜਾਹੀ ਲਈ ਆ ਥੋੜ੍ਹੀ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਅਲਸੀ। ਅਲਸੀ ਨੂੰ ਆਪਾਂ ਪਹਿਲਾਂ ਭੁੰਨ ਲਾਂਗੇ। ਜਦੋਂ ਇਹ ਤਿੜ ਤਿੜ ਤਿੜਕਣ ਜਿਹੀ ਲੱਗ ਪਈ ਤੇ ਫਿਰ ਆਪਾਂ ਉਦੋਂ ਤੱਕ ਇਹਨੂੰ ਭੁੰਨਾਂਗੇ। ਇਹਨੂੰ ਭੁੰਨ ਲੈਂਦੇ ਹੁਣ ਆਪਾਂ। ਅਲਸੀ ਦੇਖੋ ਜੀ ਆਪਣੀ ਲੱਗ ਪਈ ਤਿੜਕਣ ਤੇ ਇਹਨੂੰ ਹੁਣ ਆਪਾਂ ਹਲੇ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਬਹੁਤ ਵਧੀਆ ਜਿਸ ਲਈ ਖੁਸ਼ਬੂ ਆਉਣ ਲੱਗ ਪਈ ਇਹਦੀ ਹੁਣ। ਤੇ ਇਹਨੂੰ ਥੋੜ੍ਹੀ ਜਿਹੀ ਆਪਾਂ ਹੋਰ ਭੁੰਨਾਂਗੇ ਹਲੇ, ਤਾਂ ਕਿ ਜਿਹੜਾ ਇਹਦਾ ਕੱਚਾਪਨ ਆ ਉਹ ਦੂਰ ਹੋ ਜਾ। ਥੋੜ੍ਹੀ ਜਿਹੀ ਭੁੰਨਾਂਗੇ। ਕਿੰਨੀ ਆਵਾਜ਼ ਕਰਨ ਲੱਗ ਪਈ, ਤਿੜਕਣ ਲੱਗ ਪਈ ਆ।
ਆਲਸੀ ਦੇਖੋ ਆਪਣੀ ਜਿਹੜੀ ਭੁੱਜ ਗਈ ਆ ਤੇ ਕਲਰ ਵੀ ਚੇਂਜ ਹੋ ਗਿਆ ਇਹਦਾ ਹੁਣ। ਤੇ ਆਪਾਂ ਆਲਸੀ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਲਿਆ ਸੀਗਾ। ਤੇ ਇਹਨੂੰ ਮੀਡੀਅਮ ਜਿਹੀ ਗੈਸ ਤੇ, ਬਹੁਤ ਜ਼ਿਆਦਾ ਗੈਸ ਤੇ ਨਹੀਂ ਭੁੰਨਣਾ, ਤੇ ਸਲੋ ਸਲੋ ਗੈਸ ਤੇ ਇਹਨੂੰ ਆਪਣਾ ਭੁੰਨਣਾ। ਤੇ ਹੁਣ ਇਹ ਭੁੱਜ ਗਈ ਆ ਤੇ ਇਹਨੂੰ ਆਪਾਂ ਇੱਕ ਖੁੱਲੇ ਭਾਂਡੇ ਵਿੱਚ ਕੱਢ ਕੇ ਤੇ ਇਹਨੂੰ ਠੰਡਾ ਕਰਕੇ ਪੀਸ ਲਾਂਗੇ। ਥੋੜਾ ਜਿਹਾ ਆਪਾਂ ਸੌਂਫ ਨੂੰ ਵੀ ਸੇਕ ਸੇਕ ਲਵਾ ਲਵਾਂਗੇ, ਬਹੁਤ ਜ਼ਿਆਦਾ ਨਹੀਂ, ਬਸ ਇਹਦਾ ਥੋੜ੍ਹੀ ਜਿਹੀ ਨਮੀ ਖਤਮ ਕਰਨੀ ਆ ਆਪਾਂ। ਜਦ ਤੇ ਆਪਣੀ ਆਲਸੀ ਜਿਹੜੀ ਆ ਠੰਡੀ ਹੁੰਦੀ ਆ, ਇਹਨੂੰ ਵੀ ਆਪਾਂ ਥੋੜਾ ਜਿਹਾ ਸੇਕ ਲਵਾ ਲੈਂਦੇ ਆ। ਇਹਨੂੰ ਭੁੰਨਣਾ ਨਹੀਂ ਹੈਗਾ, ਬਸ ਥੋੜਾ ਜਿਹਾ ਸੇਕ ਹੀ ਲਵਾਉਣਾ ਆ ਤਾਂ ਕਿ ਪੀਸਣ ਦੇ ਵਿੱਚ ਆਸਾਨੀ ਹੋ ਜਾਊਗੀ। ਤੇ ਤੇ ਹੁਣ ਆਪਾਂ ਅਜਵਾਇਣ ਨੂੰ ਵੀ ਥੋੜਾ ਜਿਹਾ ਸੇਕ ਲਵਾ ਲਾਂਗੇ, ਇਹਨੂੰ ਵੀ ਥੋੜਾ ਜਿਹਾ ਸੇਕ ਲਵਾਵਾਂਗੇ। ਗੈਸ ਨੂੰ ਮੈਂ ਬੰਦ ਕਰਤਾ, ਥੋੜਾ ਜਿਹਾ ਹੀ ਲਵਾਵਾਂਗੇ, ਸਲੋ ਜਿਹੀ ਗੈਸ ਤੇ ਆਪਾਂ ਲਵਾਵਾਂਗੇ ਇਹਨੂੰ ਸੇਕ। ਤੇ ਹੁਣ ਆਪਾਂ ਲਵਾਂਗੇ ਜੀ ਮਖਾਣੇ। ਮੈਂ ਦੋ ਸੌ ਗ੍ਰਾਮ ਮਖਾਣੇ ਲਏ ਆ ਤੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਇਹਨਾਂ ਨੂੰ ਆਪਾਂ ਉਦੋਂ ਤੱਕ ਭੁੰਨਣਾ ਆ ਜਦੋਂ ਤੱਕ ਜਿਹੜੇ ਇਹ ਟੁੱਟਣ ਜਾਂ ਨਹੀਂ ਲੱਗ ਪੈਂਦੇ, ਕੜਕ ਨਹੀਂ ਹੋ ਜਾਂਦੇ। ਤੇ ਇਹਨਾਂ ਨੂੰ ਹੁਣ ਆਪਾਂ ਲਵਾਂਗੇ ਜੀ ਭੁੰਨ। ਸਲੋ ਸਲੋ ਗੈਸ ਤੇ ਭੁੰਨਣਾ ਇਹਨਾਂ ਨੂੰ, ਜਾਲਣੇ ਨਹੀਂ ਆਪਾਂ, ਮੀਡੀਅਮ ਜਿਹੀ ਗੈਸ ਤੇ ਇਹਨਾਂ ਨੂੰ। ਮਖਾਣੇ ਦੇਖੋ ਜੀ ਆਪਣੇ ਜਿਹੜੇ ਆ ਭੁੱਜ ਗਏ ਆ ਤੇ ਮਖਾਣਿਆਂ ਦੇ ਵਿੱਚ ਜਿਹੜਾ ਆ ਪ੍ਰੋਟੀਨ ਬਹੁਤ ਹੁੰਦਾ ਆ ਤੇ ਕੈਲਸ਼ੀਅਮ ਕਿੰਨਾ ਹੁੰਦਾ ਆ ਤੇ ਇਹਦੇ ਵਿੱਚ ਫਾਈਬਰ ਵੀ ਬਹੁਤ ਹੁੰਦਾ ਆ ਤੇ ਆਪਣੀ ਹੱਡੀਆਂ ਨੂੰ ਇਹ ਮਜ਼ਬੂਤ ਰੱਖਦੇ ਆ। ਇਹਨਾਂ ਨੂੰ ਹੁਣ ਆਪਾਂ ਠੰਡਾ ਕਰਕੇ ਤੇ ਪੀਸ ਲਾਂਗੇ। ਇੱਕਦਮ ਕ੍ਰਿਸਪੀ ਜਿਹਾ ਹੋਣੇ ਚਾਹੀਦੇ ਆ, ਆਪਾਂ ਬਿਲਕੁਲ ਟੁੱਟਣ ਲੱਗ ਪਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਮਖਾਣੇ ਵਗੈਰਾ ਆਪਾਂ ਸਾਰੇ ਭੁੰਨ ਲਏ, ਆਲਸੀ ਵੀ। ਤੇ ਹੁਣ ਆਪਾਂ ਜਿਹੜਾ ਡਰਾਈ ਫਰੂਟ ਆ ਇਹ ਲਿਆ ਆ ਆਪਾਂ, ਜਿਹੜਾ ਆ ਕਾਜੂ ਲਏ ਆ ਚਾਰ ਸੌ ਗ੍ਰਾਮ ਮੈਂ ਕਾਜੂ ਲਏ ਆ। ਅੱਧਾ ਕਿਲੋ ਆਪਾਂ ਮਗਜ ਪਾਵਾਂਗੇ ਤੇ ਅੱਧਾ ਕਿਲੋ ਆਪਾਂ ਜਿਹੜੇ ਬਦਾਮ ਪਾਵਾਂਗੇ। ਤੇ ਖੰਡ ਆਪਾਂ ਆਪਣੇ ਥੋੜੀ ਫਿੱਕੀ ਰੱਖਾਂਗੇ। ਮੇਰੇ ਕੋਲ ਇੱਕ ਕਿਲੋ ਇਹ ਬਰਾਊਨ ਸ਼ੂਗਰ ਆ, ਆਪਾਂ ਵਾਈਟ ਖੰਡ ਨਹੀਂ ਪਾਉਣੀ ਹੈਗੀ, ਜਾਂ ਗੁੜ ਪਾਵਾਂਗੇ ਜਾਂ ਬਰਾਊਨ ਸ਼ੂਗਰ ਪਾਵਾਂਗੇ। ਤੇ ਇਹ ਵੀ ਆਪਾਂ ਲਈ ਆ ਇੱਕ ਕਿਲੋ ਆ, ਪਰ ਆਪਾਂ ਥੋੜੀ ਘੱਟ ਪਾਵਾਂਗੇ। ਤੇ ਇੱਕ ਕਿਲੋ ਆਪਾਂ ਪਾਵਾਂਗੇ ਜੀ ਘੇ। ਤੇ ਹੁਣ ਆਪਾਂ ਇਹ ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦਾ ਜਾਂ ਆਪਣਾ ਵੀ ਤੁਸੀਂ ਪਾਉਣਾ ਆ, ਜ਼ਿਆਦਾ ਥੋੜਾ ਜਿੰਨਾ ਪਾਉਣਾ ਤੁਸੀਂ ਪਾ ਸਕਦੇ ਆ। ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਵੀ ਥੋੜਾ ਗ੍ਰਾਈਂਡ ਕਰ ਲਾਂਗੇ ਜਾਂ ਥੋੜਾ ਜਿਹਾ ਦਰੜ ਫਰੜ ਜਿਹਾ ਕਰ ਲਾਂਗੇ, ਕੱਟ ਲਾਂਗੇ, ਨਹੀਂ ਤਾਂ ਆਲਸੀ ਨੂੰ, ਮਖਾਣਿਆਂ ਨੂੰ, ਸਾਰੇ ਛੋਲਿਆਂ ਨੂੰ, ਇਹਨਾਂ ਸਾਰੇ ਸਮਾਨ ਨੂੰ ਪੀਸ ਕੇ ਤੇ ਫਿਰ ਆਪਾਂ ਬਣਾਉਂਦੇ ਆ ਬਣਾਵਾਂਗੇ ਪਿੰਨੀਆਂ।
ਸਮਾਨ ਦੇਖੋ ਪਿੰਨੀਆਂ ਦਾ ਆਪਾਂ ਜਿਹੜਾ ਆ ਸਾਰਾ ਹੀ ਪੀਸ ਲਿਆ ਆ। ਆਪਾਂ ਸੌਂਫ, ਅਜਵਾਇਣ ਵੀ ਪੀਸ ਲਈ ਆ, ਛੋਲੇ ਵੀ ਪੀਸ ਲਏ ਆ ਤੇ ਅਲਸੀ ਵੀ ਪੀਸ ਲਈ ਆ, ਬਦਾਮ ਵੀ ਆਪਾਂ ਜਿਹੜੇ ਆ, ਡਰਾਈ ਫਰੂਟ ਜਿਹੜਾ ਆ ਆਪਾਂ ਇਸ ਤਰ੍ਹਾਂ ਥੋੜਾ ਕ੍ਰਸ਼ ਜਿਹਾ ਕਰ ਲਿਆ, ਮੋਟਾ ਮੋਟਾ ਜਿਹਾ, ਬਹੁਤਾ ਬਰੀਕ ਨਹੀਂ ਕੀਤਾ ਹੈਗਾ, ਪਾਊਡਰ ਨਹੀਂ ਬਣਾਇਆ, ਥੋੜਾ ਇਸ ਤਰ੍ਹਾਂ ਮੋਟਾ ਮੋਟਾ ਹੀ ਰੱਖਿਆ ਆ। ਕਾਜੂ ਵੀ ਆਪਾਂ ਜਿਹੜੇ ਇਸ ਤਰ੍ਹਾਂ ਹੀ ਕੱਟੇ ਆ ਤੇ ਫੁੱਲ ਮਖਾਣੇ ਜਿਹੜੇ ਇਹ ਵੀ ਆਪਾਂ ਪੀਸ ਲਏ। ਸਾਰਾ ਹੀ ਆਪਾਂ ਡਰਾਈ ਫਰੂਟ ਜਿਹੜਾ ਆ ਪੀਸ ਲਿਆ ਆ ਤੇ ਆਪਾਂ ਕੋਕੋਨਟ ਲਿਆ ਆ। ਗੂੰਦ ਆਪਾਂ ਪਹਿਲਾਂ ਭੁੰਨਾਂਗੇ ਤੇ ਕਮਰ ਕੱਸ ਜਿਹੜੀ ਆ ਉਹਨੂੰ ਭੁੰਨ ਆਪਾਂ ਜਿਹੜਾ ਆ ਭੁੰਨ ਕੇ ਤਾਂ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ ਦੋਨਾਂ ਚੀਜ਼ਾਂ ਨੂੰ। ਤੇ ਮੈਂ ਹਾਫ ਹਾਫ ਸਮਾਨ ਜਿਹੜਾ ਆ ਕਰ ਲਿਆ, ਕਿਉਂਕਿ ਆਪਾਂ ਕੋਲੋਂ ਇਸ ਇੱਕ ਵਾਰੀ ਨਹੀਂ ਰਲਣਾ ਹੈਗਾ, ਕੜਾਹੀ ਦੇ ਵਾਰੀਆਂ ਦੇ ਵਿੱਚ ਇਹਨੂੰ ਰਲਾਵਾਂਗੇ। ਤੇ ਹੁਣ ਆਪਾਂ ਇਹਨੂੰ ਪਹਿਲਾਂ ਗੂੰਦ ਭੁੰਨ ਲੈਂਦੇ ਆ ਤੇ ਆਪਾਂ ਇਹਨੂੰ ਬਣਾਵਾਂਗੇ ਜੀ ਦੇਸੀ ਘੇ ਦੇ ਵਿੱਚ ਹੀ ਬਣਾਵਾਂਗੇ। ਤੇ ਹੁਣ ਆਪਾਂ ਥੋੜਾ ਜਿਹਾ ਜਿਹੜਾ ਘੇ ਆ ਪਹਿਲਾਂ ਪਾ ਲੈਂਦੇ ਆ ਤੇ ਗੂੰਦ ਨੂੰ ਆਪਾਂ ਲੈਂਦੇ ਭੁੰਨ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਗੂੰਦ ਭੁੰਨਾਂਗੇ। ਮੈਂ ਇੱਕ ਕਿਲੋ ਘੇ ਜਿਹੜਾ ਆ ਲਵਾਂਗੀ ਇਹਦੇ ਲਈ, ਪਿੰਨੀਆਂ ਲਈ। ਘੇ ਜਿਹੜਾ ਆ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗੂੰਦ ਪਾ ਦਾਂਗੇ। ਇਹ ਦੋ ਵਾਰੀ ਚ ਆਪਾਂ ਕਰਕੇ ਇਹਨੂੰ ਫਰਾਈ ਕਰਾਂਗੇ। ਇਹ ਬਿਲਕੁਲ ਜਿੱਦਾਂ ਆਪਾਂ ਪੌਪਕੌਰਨ ਬਣਾਈ ਦੇ ਨੇ, ਇਸ ਤਰ੍ਹਾਂ ਫੁੱਲ ਜਾਣਾ ਆ। ਕਿੰਨੇ ਵਧੀਆ ਜਿਹੜਾ ਇੱਕਦਮ ਫੁੱਲ ਗਿਆ। ਘੇ ਆਪਣਾ ਗਰਮ ਆ। ਗੂੰਦ ਜਿਹੜਾ ਦੇਖੋ ਆਪਣਾ ਭੁੱਜ ਗਿਆ ਆ ਤੇ ਇਹਨੂੰ ਹੁਣ ਆਪਾਂ ਕੱਢ ਲੈਂਦੇ ਇੱਕ ਪਲੇਟ ਦੇ ਵਿੱਚ, ਕਾਸੇ ਵੀ ਭਾਂਡੇ 'ਚ ਆਪਾਂ ਇਹਨੂੰ ਕੱਢ ਲੈਂਦੇ ਆ, ਫਿਰ ਇਹ ਪੀਸਣਾ ਸੌਖਾ ਹੋ ਜਾਂਦਾ ਘੇ ਦੇ ਵਿੱਚ। ਜੇ ਭੁੰਨ ਲਿਆ ਆ, ਇਸ ਤਰ੍ਹਾਂ ਆਪਾਂ ਸਾਰਾ ਭੁੰਨ ਲਾਂਗੇ ਗੂੰਦ। ਇੱਕਦਮ ਤੇਲ ਜੋ ਗਰਮ ਦੇ ਵਿੱਚ ਪਾਓ, ਫਟਾਫਟ ਹੋ ਜਾਂਦਾ, ਇਹਨੂੰ ਕੋਈ ਬਹੁਤਾ ਟਾਈਮ ਵੀ ਨਹੀਂ ਲੱਗਦਾ ਭੁੰਨਣ ਨੂੰ ਤੇ ਪੀਸਣਾ ਵੀ ਬਹੁਤ ਹੀ ਛੇਤੀ ਪੀਸ ਹੋ ਜਾਊਗਾ। ਹੋਰ ਵੀ ਜਿਹੜਾ ਘੇ ਆ ਉਹ ਪਾ ਦਿੰਨੇ ਆ ਵਿੱਚ ਇਹਦੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਛੋਲਿਆਂ ਦਾ ਆਟਾ ਆ ਉਹ ਭੁੰਨਾਂਗੇ। ਜ਼ਿਆਦਾ ਨਹੀਂ ਘੇ ਖਾਣਾ ਤੁਸੀਂ, ਥੋੜਾ ਘੇ ਵੀ ਪਾ ਸਕਦੇ ਆ। ਘੇ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹ 'ਚ ਜਿਹੜਾ ਛੋਲੇ ਦਾ ਆਟਾ ਪੀਸਿਆ ਇਹ ਪਾ ਦਾਂਗੇ, ਲੇਕਿਨ ਭੁੱਜਿਓ ਆ, ਫਿਰ ਵੀ ਆਪਾਂ ਇਹਨਾਂ ਨੂੰ ਘੇ ਦੇ ਵਿੱਚ ਥੋੜਾ ਜਿਹਾ ਭੁੰਨ ਲਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਭੁੰਨ ਲਾਂਗੇ ਥੋੜਾ। ਛੋਲੇ ਦੇਖੋ ਆਪਾਂ ਜਿਹੜੇ ਆ ਭੁੰਨ ਲਏ ਆ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲਿਆ ਮਿਕਸ। ਤੇ ਹੁਣ ਆਪਾਂ ਇਹ ਚ ਪਾ ਦਾਂਗੇ ਜੀ ਅਲਸੀ, ਆਪਣੀ ਅਲਸੀ ਪਾ ਦਾਂਗੇ। ਹੁਣ ਆਪਾਂ ਇਹਨੂੰ ਵੀ ਥੋੜਾ ਵਿੱਚ ਰੋਸਟ ਘੇ ਭੁੰਨੀਆਂ ਆ ਥੋੜੀ ਜਿਹੀ, ਆਪਾਂ ਇਹਨੂੰ ਘੇ ਦੇ ਵਿੱਚ ਹੀ ਇਸ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਆਪਣੀ ਚੰਗੀ ਤਰ੍ਹਾਂ ਨਾਲ ਜਿਹੜੀ ਆ ਮਿਕਸ ਹੋ ਜਾਊਗੀ ਇਹ ਘੇ ਦੇ ਵਿੱਚ। ਇਸ ਤਰ੍ਹਾਂ ਆਪਾਂ ਕੋ ਜਿਹੜਾ ਜਿਹੜਾ ਘੇ ਆ ਇਹ ਸਾਰਾ ਹੀ ਆਪਾਂ ਪਾ ਦਾਂਗੇ, ਕਿਲੋ ਕੇ ਪੂਰਾ ਹੀ ਆਪਾਂ ਜਿਹੜਾ ਆ ਸਾਰਾ ਹੀ ਵਿੱਚ ਪਾ ਦਾਂਗੇ। ਹੁਣ ਆਪਾਂ ਜਿਹੜਾ ਗੂੰਦ ਭੁੰਨਿਆ ਸੀ, ਪੀਸਿਆ ਸੀ, ਇਹ ਵੀ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਦੇ ਨਾਲ ਇਹ ਮਿਕਸ ਹੋ ਜਾਊਗਾ। ਇਹਦੇ ਵਿੱਚ ਆਪਾਂ ਕੁੰਡੀ ਦੇ ਵਿੱਚ ਪੀਸ ਲਿਆ ਸੀਗਾ ਤੇ ਇਹਨੂੰ ਵੀ ਹੁਣ ਭੁੰਨ ਲਾਂਗੇ।
ਵਿੱਚੇ ਮਿਕਸ ਹੋ ਜਾਊਗਾ। ਤੇ ਹੁਣ ਆਪਾਂ ਇਹਦੇ ਚ ਪਾ ਦਾਂਗੇ ਜੀ ਕਮਰ ਕਸ ਜਿਹੜੀ ਸੀ, ਮੈਂ ਇਹਨੂੰ ਸੁੱਕੀ ਇਸੇ ਤਰ੍ਹਾਂ ਪੀਸ ਲਿਆ, ਆਪਾਂ ਭੁੰਨੀ ਨਹੀਂ ਹੈਗੀ। ਹੁਣ ਇਹਨੂੰ ਆਪਾਂ ਵਿੱਚ ਘੇ ਦੇ ਪਾ ਦਾਂਗੇ, ਇਹ ਨਾਲ ਹੀ ਭੁੱਜ ਜਾਊਗੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਕਰ ਲਾਂਗੇ ਗੂੰਦਾਂ ਨੂੰ, ਕਮਰ ਕਸ ਨੂੰ ਤਾਂ ਗੂੰਦ ਨੂੰ ਮਿਕਸ। ਹੁਣ ਆਪਾਂ ਪਾ ਦਾਂਗੇ ਜੀ ਸੌਂਫ ਤੇ ਜਵੈਣ, ਇਹ ਵੀ ਵਿੱਚ ਪਾ ਦਾਂਗੇ, ਇਹਨੂੰ ਮਿਕਸ ਕਰ ਲਾਂਗੇ। ਇਸ ਤਰ੍ਹਾਂ ਪਹਿਲਾਂ ਜਿਹੜੀਆਂ ਚੀਜ਼ਾਂ ਆ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ। ਕੋਕੋਨਟ ਦਾ ਆਪਾਂ ਕੋਕੋਨਟ ਨੂੰ ਪੀਸਿਆ ਸੀ, ਇਹ ਪਾ ਦਾਂਗੇ ਵਿੱਚ। ਤੇ ਹੁਣ ਆਪਾਂ ਪਾ ਦਾਂਗੇ ਜੀ ਨਾਲ ਹੀ ਬਦਾਮ ਪਾ ਦਾਂਗੇ। ਡਰਾਈ ਫਰੂਟ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ ਜਿੰਨਾ ਪਾਉਣਾ ਆ। ਤੇ ਹੁਣ ਆਪਾਂ ਕਾਜੂ ਵੀ ਪਾ ਦਾਂਗੇ। ਆਪਾਂ ਸਾਰੇ ਹੀ ਡਰਾਈ ਫਰੂਟ ਜਿਹੜੇ ਆ ਕ੍ਰਸ਼ ਕਰਕੇ ਪਾਏ ਆ। ਤੇ ਹੁਣ ਆਪਾਂ ਪਾ ਦਾਂਗੇ ਜੀ ਮਗਜ, ਚਾਰੇ ਮਗਜ਼ ਲਏ ਆਪਾਂ, ਇਹ ਪਾ ਦਾਂਗੇ, ਇਹਨਾਂ ਨੂੰ ਵੀ ਮਿਕਸ ਕਰ ਲਾਂਗੇ। ਆਪਾਂ ਪਾ ਦਾਂਗੇ ਜੀ ਕਿਸ਼ਮਿਸ਼ ਪਾ ਦਾਂਗੇ। ਡਰਾਈ ਫਰੂਟ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਡਰਾਈ ਫਰੂਟ ਜਿਹੜਾ ਹੁਣ ਆਪਣਾ ਸਾਰਾ ਮਿਕਸ ਹੋ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਫੁੱਲ ਮਖਾਣੇ ਜਿਹੜੇ ਪੀਸ ਕੇ ਰੱਖੇ ਇਹ ਪਾ ਦਾਂਗੇ, ਇਹਨਾਂ ਨੂੰ ਵੀ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪੀਸੀ ਚੀਨੀ ਪਾ ਦਾਂਗੇ। ਮੈਂ ਬਰਾਊਨ ਖੰਡ ਲਈ ਆ ਤੇ ਇਹਨੂੰ ਆਪਾਂ ਪੀਸ ਲਿਆ ਤੇ ਇਹ ਆਪਾਂ ਅੱਧਾ ਕਿਲੋ ਲਈ ਆ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗੈਸ ਜਿਹੜਾ ਆਪਣਾ ਚੱਲਦਾ ਹੀ ਆ, ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੇ ਜਿਹੜਾ ਆਪਣਾ ਘੇ ਆ, ਸਾਰਾ ਸਮਾਨ ਆ, ਇਹ ਬਹੁਤ ਗਰਮ ਆ। ਤੇ ਹੁਣ ਆਪਾਂ ਜਿਹੜੀ ਖੰਡ ਆ ਉਹ ਪਾਤੀ ਆ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ। ਜੇ ਤੁਸੀਂ ਗੁੜ ਪਾਉਣਾ ਚਾਹੁੰਦੇ ਗੁੜ ਪਾ ਸਕਦੇ ਆ, ਜੇ ਵਾਈਟ ਖੰਡ ਪਾਉਣਾ ਚਾਹੁੰਦੇ ਵਾਈਟ, ਆਪਾਂ ਨਹੀਂ ਵਾਈਟ ਪਾਏ ਵਰਤੀ ਦੇ ਪਾਉਂਦੇ, ਤੇ ਆਪਾਂ ਜਿਹੜੀ ਇਹ ਦੇਸੀ ਖੰਡ ਪਾਈ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰਾ ਸਮਾਨ ਜਿੰਨਾ ਵੀ ਪਾਇਆ ਆਪਾਂ ਸਾਰਾ ਹੀ ਮਿਕਸ ਚੰਗੀ ਤਰ੍ਹਾਂ ਨਾਲ ਕਰ ਲਿਆ। ਹੁਣ ਦੇਖੋ ਕਿੰਨਾ ਵਧੀਆ ਜਿਹੜਾ ਆ ਆਪਣਾ ਬਣੀਆਂ ਪਿੰਨੀਆਂ ਤੇ ਹੈਲਦੀ ਪਿੰਨੀਆਂ ਬਣੀਆਂ ਆਪਣੀਆਂ। ਤੇ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਆ। ਤੇ ਆਪਾਂ ਪਿੰਨੀਆਂ ਵੱਟਾਂਗੇ ਤੇ ਠੰਡਾ ਉਹ ਥੋੜ੍ਹਾ ਜਿਹਾ ਹੋ ਜਾਊਗਾ, ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਥੋੜ੍ਹਾ ਕੋਸੇ ਕੋਸੇ ਜਿਹਾ ਇਹਦੀਆਂ ਆਪਾਂ ਜਿਹੜੀਆਂ ਪਿੰਨੀਆਂ ਵੱਟ ਲਾਂਗੇ। ਥੋੜ੍ਹਾ ਜਿਹਾ ਹੋਰ ਖੁਸ਼ਕ ਕਰਨਾ, ਤੁਸੀਂ ਇਹਦੇ ਵਿੱਚ ਆਟਾ ਵਗੈਰਾ ਭੁੰਨ ਕੇ ਪਾ ਸਕਦੇ ਆ ਜਾਂ ਬੇਸਣ ਵਗੈਰਾ ਪਾ ਸਕਦੇ ਆ, ਪਰ ਇਹਨੇ ਜਦੋਂ ਠੰਡਾ ਹੋਣਾ ਇਹਨੇ ਖੁਸ਼ਕ ਹੋ ਜਾਣਾ ਥੋੜ੍ਹਾ ਜਿਹਾ। ਤੇ ਇੰਨਾ ਕਿ ਜਿਹੜਾ ਆ ਵਧੀਆ, ਦੇਖੋ ਬਹੁਤ ਵਧੀਆ ਬਣੀਆਂ ਪਿੰਨੀਆਂ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਲਾਂਗੇ। ਬਣਾਈਆਂ, ਠੰਡਾ ਹੋ ਗਿਆ ਇਹ ਆਪਣਾ ਹੁਣ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਲਾਂਗੇ ਲੱਡੂ। ਇਸ ਤਰ੍ਹਾਂ ਆਪਾਂ ਪਿੰਨੀਆਂ ਜਿਹੜੀਆਂ ਵੱਟ ਲੈਣੀਆਂ।
ਤੁਸੀਂ ਜਿੱਡੀ ਕੁ ਵੱਟਣੀ ਆ, ਓਡੀ ਓਡੀਆਂ ਕੁ ਵੱਟ ਲਓ। ਤੇ ਬਹੁਤ ਹੀ ਵਧੀਆ ਦੇਖੋ ਹੁਣ ਠੰਡਾ ਹੋ ਗਿਆ, ਨਾ ਬਹੁਤਾ ਠੰਡਾ ਆ ਨਾ ਗਰਮ, ਆਪਣਾ ਹੱਥ ਦੇ ਨਾਲ ਮਤਲਬ ਕਿ ਸਹਿਣਾ ਚਾਹੀਦਾ ਆ। ਤੇ ਬਹੁਤ ਦੇਖੋ ਐਕਸਟਰਾ ਘੇ ਵੀ ਨਹੀਂ ਹੈਗਾ। ਬਹੁਤ ਹੀ ਵਧੀਆ ਪਿੰਨੀਆਂ ਜਿਹੜੀਆਂ ਆਪਣੀਆਂ ਵੱਟ ਹੋਣੀਆਂ। ਤੁਸੀਂ ਛੋਟੀਆਂ ਵੱਡੀਆਂ ਜਿੱਦਾਂ ਦੀਆਂ ਵੱਟਣੀਆਂ ਆ ਵੱਟ ਸਕਦੇ ਆ। ਜੇ ਤੁਹਾਨੂੰ ਘੇ ਜ਼ਿਆਦਾ ਲੱਗਦਾ, ਤੁਸੀਂ ਵਿੱਚ ਆਟਾ ਭੁੰਨ ਕੇ ਪਾ ਲਓ ਜਾਂ ਬੇਸਣ ਪਾ ਲਓ। ਇਸ ਤਰ੍ਹਾਂ ਆਪਾਂ ਪਿੰਨੀਆਂ ਜਿਹੜੀਆਂ ਆ ਸਾਰੀਆਂ ਵੱਟ ਲਾਂਗੇ। ਪਿੰਨੀਆਂ ਜਿਹੜੀਆਂ ਦੇਖੋ ਜੀ ਆਪਾਂ ਸਾਰੀਆਂ ਲਈਆਂ ਵੱਟ, ਤੇ ਬਹੁਤ ਹੀ ਵਧੀਆ ਪਿੰਨੀਆਂ ਬਣ ਗਈਆਂ ਤੇ ਹਾਲੇ ਸੌਫਟ ਆ ਇਹ। ਤੇ ਜਿੱਦਾਂ ਜਿੱਦਾਂ ਇਹ ਠੰਡੀਆਂ ਹੋ ਗਈਆਂ, ਇਸ ਉੱਦਾਂ ਉੱਦਾਂ ਇਹਨਾਂ ਨੇ ਥੋੜ੍ਹਾ ਜਿਹਾ ਸਖਤ ਹੋ ਜਾਣਾ ਆ। ਤੇ ਬਹੁਤ ਹੀ ਵਧੀਆ ਪਿੰਨੀਆਂ ਬਣੀਆਂ। ਇਸ ਤਰ੍ਹਾਂ ਜਿਹੜੀਆਂ ਪਿੰਨੀਆਂ ਆ ਬਣਾਈਆਂ, ਆਪਣੇ ਸਰੀਰ ਨੂੰ ਜਿਹੜੀ ਆ ਸਰਦੀਆਂ ਦੇ ਵਿੱਚ ਬਹੁਤ ਗਰਮਾਹਟ ਵੀ ਦਿੰਦੀਆਂ ਆ ਆਲਸੀ ਦੀਆਂ ਪਿੰਨੀਆਂ, ਤੇ ਆਪਣੇ ਹੱਡੀਆਂ ਨੂੰ, ਸਰੀਰ ਨੂੰ ਤਾਕਤ ਵੀ ਦਿੰਦੀਆਂ ਆ ਤੇ ਠੰਡ ਤੋਂ ਬਚਾਉਂਦੀਆਂ ਆ। ਤੇ ਇਸੇ ਤਰ੍ਹਾਂ ਜੇ ਤੁਹਾਨੂੰ ਸਾਡੀਆਂ ਪਿੰਨੀਆਂ ਚੰਗੀਆਂ ਲੱਗੀਆਂ, ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੀ ਆਲਸੀ ਦੀਆਂ ਛੋਲਿਆਂ ਦੀਆਂ ਪਿੰਨੀਆਂ ਜਿਹੜੀਆਂ ਆ ਕਿਸ ਤਰ੍ਹਾਂ ਦੀਆਂ ਲੱਗੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ। ਸਤਿ ਸ੍ਰੀ ਅਕਾਲ ਜੀ।